Tarun Chugh ਜੀ ਅੱਜ Taranjit Sandhu ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ ਵੋਟਾਂ ਮੰਗਣ ਲਈ ਲੋਕਾਂ ਨੂੰ। ਗੱਲ ਕਰਨੇ ਉਹਨਾਂ ਦੇ ਨਾਲ।
Punjab ਦੇ ਅੰਦਰ ਲੋਕ ਆਮ ਆਦਮੀ ਪਾਰਟੀ ਔਰ congress ਨੂੰ ਸਜ਼ਾ ਦੇਣਾ ਚਾਹੁੰਦੇ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਲਹਿਰ ਹੈ, ਸੁਨਾਮੀ ਹੈ। ਲੋਕ ਨਰਿੰਦਰ ਮੋਦੀ ਜੀ ਨਾਲ ਪਿਆਰ ਕਰਦੇ ਹੈ ਔਰ ਆਮ ਆਦਮੀ ਪਾਰਟੀ ਔਰ congress ਨਾਲ ਘਿਰਣਾ ਕਰਦੇ ਹੈ ਔਰ ਉਹਨੂੰ ਕਰਾਰਾ ਜਵਾਬ ਦੇਣਗੇ।
ਪ੍ਰਤਾਪ ਬਾਜਵਾ ਦਾ ਬਿਆਨ ਆਇਆ ਕੱਲ, ਸਟੇਟਮੈਂਟ ਦਿੱਤੀ ਆਏ ਸੀ ਤਰਨਤਾਰਨ, ਉਹਨਾਂ ਦਾ ਕਹਿਣਾ ਹੈ ਕਿ ਪੂਰੇ ਦੇਸ਼ ਵਿੱਚ ਐਂਟੀ ਮੋਦੀ ਵੇਵ ਚੱਲ ਰਹੀ ਹੈ।
ਉਹਨਾਂ ਨੂੰ ਆਪਣੀ ਅੱਖਾਂ ਦਾ ਚਸ਼ਮਾ ਬਦਲਣਾ ਚਾਹੀਦਾ, ਨੰਬਰ ਬਦਲ ਗਿਆ ਸ਼ਾਇਦ।
ਹਰੀਸ਼ ਚੌਧਰੀ ਕਹਿੰਦੇ ਆਈਡੀਆ ਅਲਾਇੰਸ ਦੀ ਸਰਕਾਰ ਬਣ ਰਹੀ ਹੈ ਔਰ ਰਾਹੁਲ ਗਾਂਧੀ ਅਗਲੇ ਪ੍ਰਧਾਨ ਮੰਤਰੀ ਹੋਣ।
ਐਸਾ ਹੈ ਕਿ ਰਾਹੁਲ ਗਾਂਧੀ ਦੀ ਉਮਰ ਤੋਂ ਘੱਟ ਸੀਟਾਂ ਨਹੀਂ। congress ਪਾਰਟੀ ਨੂੰ ਰਾਹੁਲ ਗਾਂਧੀ ਦੀ ਉਮਰ ਤੋਂ ਘੱਟ ਸੀਟਾਂ ਆਉਣਗੀਆਂ ਔਰ congress ਪਾਰਟੀ ਸ਼ਾਇਦ ਪਿਛਲੀ ਵਾਰ ਨਾਲੋਂ ਵੀ 5 ਸੀਟਾਂ ਘੱਟ ਆਉਣ।
punjab 'ਚ ਕੀ
congress ਪਾਰਟੀ ਨੇ ਅਸਲ 'ਚ ਆਪਣੀ ਪਾਰਟੀ ਦਾ ਝੰਡਾ ਮੁਸਲਿਮ ਲੀਗ ਦੇ ਕਾਰਿਆਲੇ 'ਚ ਜਮ੍ਹਾਂ ਕਰਾਤਾ ਔਰ ਏਜੰਡਾ ਉੱਥੋਂ ਲੈਣ ਦਾ। ਜਿਸ ਪਾਰਟੀ ਦਾ ਏਜੰਡਾ ਔਰ ਝੰਡਾ ਗਿਰਵੀ ਪੈ ਗਿਆ ਹੋਵੇ, ਉਹ ਪਾਰਟੀ ਦੇਸ਼ 'ਚ ਰਾਜ ਨਹੀਂ ਕਰ ਸਕਦੀ।
Punjab 'ਚ ਭਾਜਪਾ ਜੈ ਸ਼੍ਰੀ ਰਾਮ। Punjab 'ਚ ਭਾਜਪਾ ਦਾ ਕੀ ਭਵਿੱਖ ਵੇਖਦੇ ਹੋ? ਵੱਡੇ Punjab 'ਚ ਭਾਜਪਾ ਦਾ ਕੀ ਭਵਿੱਖ ਵੇਖਦੇ ਹੋ?
ਐਸਾ ਕਿ 13 ਸੀਟਾਂ ਤੇ ਅਸੀਂ ਪਹਿਲੀ ਵਾਰੀ ਮਜ਼ਬੂਤੀ ਨਾਲ ਲੜ ਰਹੇ ਹਾਂ ਔਰ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ।
ਕਟੜਾ ਸਵੇਦ ਦੇ ਵਿੱਚ ਕਰਵਾਈ ਗਈ ਜਨ ਸਭਾ ਦੇ ਵਿੱਚ ਤਰਨਜੀਤ ਸਿੰਘ ਸੰਧੂ, ਜਿਹੜੇ BJP ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ Tarun Chugh ਰਾਸ਼ਟਰੀ ਮਹਾਮੰਤਰੀ ਵੀ ਪਹੁੰਚੇ ਸੀ ਔਰ ਵੋਟਰਸ ਨੂੰ ਅਪੀਲ ਕੀਤੀ ਹੈ ਕਿ 1 ਤਰੀਕ ਨੂੰ ਤਰਨਜੀਤ ਸੰਧੂ ਦੇ ਹੱਕ ਦੇ ਵਿੱਚ ਵੋਟ ਪਾਉਣ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar.
Punjab ਦੇ ਅੰਦਰ ਲੋਕ ਆਮ ਆਦਮੀ ਪਾਰਟੀ ਔਰ congress ਨੂੰ ਸਜ਼ਾ ਦੇਣਾ ਚਾਹੁੰਦੇ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਲਹਿਰ ਹੈ, ਸੁਨਾਮੀ ਹੈ। ਲੋਕ ਨਰਿੰਦਰ ਮੋਦੀ ਜੀ ਨਾਲ ਪਿਆਰ ਕਰਦੇ ਹੈ ਔਰ ਆਮ ਆਦਮੀ ਪਾਰਟੀ ਔਰ congress ਨਾਲ ਘਿਰਣਾ ਕਰਦੇ ਹੈ ਔਰ ਉਹਨੂੰ ਕਰਾਰਾ ਜਵਾਬ ਦੇਣਗੇ।
ਪ੍ਰਤਾਪ ਬਾਜਵਾ ਦਾ ਬਿਆਨ ਆਇਆ ਕੱਲ, ਸਟੇਟਮੈਂਟ ਦਿੱਤੀ ਆਏ ਸੀ ਤਰਨਤਾਰਨ, ਉਹਨਾਂ ਦਾ ਕਹਿਣਾ ਹੈ ਕਿ ਪੂਰੇ ਦੇਸ਼ ਵਿੱਚ ਐਂਟੀ ਮੋਦੀ ਵੇਵ ਚੱਲ ਰਹੀ ਹੈ।
ਉਹਨਾਂ ਨੂੰ ਆਪਣੀ ਅੱਖਾਂ ਦਾ ਚਸ਼ਮਾ ਬਦਲਣਾ ਚਾਹੀਦਾ, ਨੰਬਰ ਬਦਲ ਗਿਆ ਸ਼ਾਇਦ।
ਹਰੀਸ਼ ਚੌਧਰੀ ਕਹਿੰਦੇ ਆਈਡੀਆ ਅਲਾਇੰਸ ਦੀ ਸਰਕਾਰ ਬਣ ਰਹੀ ਹੈ ਔਰ ਰਾਹੁਲ ਗਾਂਧੀ ਅਗਲੇ ਪ੍ਰਧਾਨ ਮੰਤਰੀ ਹੋਣ।
ਐਸਾ ਹੈ ਕਿ ਰਾਹੁਲ ਗਾਂਧੀ ਦੀ ਉਮਰ ਤੋਂ ਘੱਟ ਸੀਟਾਂ ਨਹੀਂ। congress ਪਾਰਟੀ ਨੂੰ ਰਾਹੁਲ ਗਾਂਧੀ ਦੀ ਉਮਰ ਤੋਂ ਘੱਟ ਸੀਟਾਂ ਆਉਣਗੀਆਂ ਔਰ congress ਪਾਰਟੀ ਸ਼ਾਇਦ ਪਿਛਲੀ ਵਾਰ ਨਾਲੋਂ ਵੀ 5 ਸੀਟਾਂ ਘੱਟ ਆਉਣ।
punjab 'ਚ ਕੀ
congress ਪਾਰਟੀ ਨੇ ਅਸਲ 'ਚ ਆਪਣੀ ਪਾਰਟੀ ਦਾ ਝੰਡਾ ਮੁਸਲਿਮ ਲੀਗ ਦੇ ਕਾਰਿਆਲੇ 'ਚ ਜਮ੍ਹਾਂ ਕਰਾਤਾ ਔਰ ਏਜੰਡਾ ਉੱਥੋਂ ਲੈਣ ਦਾ। ਜਿਸ ਪਾਰਟੀ ਦਾ ਏਜੰਡਾ ਔਰ ਝੰਡਾ ਗਿਰਵੀ ਪੈ ਗਿਆ ਹੋਵੇ, ਉਹ ਪਾਰਟੀ ਦੇਸ਼ 'ਚ ਰਾਜ ਨਹੀਂ ਕਰ ਸਕਦੀ।
Punjab 'ਚ ਜੈ ਸ਼੍ਰੀ ਰਾਮ। Punjab 'ਚ ਭਾਜਪਾ ਦਾ ਕੀ ਭਵਿੱਖ ਵੇਖਦੇ ਹੋ? ਵੱਡੇ Punjab 'ਚ ਭਾਜਪਾ ਦਾ ਕੀ ਭਵਿੱਖ ਵੇਖਦੇ ਹੋ?
ਐਸਾ ਕਿ 13 ਸੀਟਾਂ ਤੇ ਅਸੀਂ ਪਹਿਲੀ ਵਾਰੀ ਮਜ਼ਬੂਤੀ ਨਾਲ ਲੜ ਰਹੇ ਹਾਂ ਔਰ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ।
ਕਟੜਾ ਸਵੇਤ ਦੇ ਵਿੱਚ ਕਰਵਾਈ ਗਈ ਜਨ ਸਭਾ ਦੇ ਵਿੱਚ ਤਰਨਜੀਤ ਸਿੰਘ ਸੰਧੂ, ਜਿਹੜੇ BJP ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ Tarun Chugh ਰਾਸ਼ਟਰੀ ਮਹਾਮੰਤਰੀ ਵੀ ਪਹੁੰਚੇ ਸੀ ਔਰ ਵੋਟਰਸ ਨੂੰ ਅਪੀਲ ਕੀਤੀ ਹੈ ਕਿ 1 ਤਰੀਕ ਨੂੰ ਤਰਨਜੀਤ ਸੰਧੂ ਦੇ ਹੱਕ ਦੇ ਵਿੱਚ ਵੋਟ ਪਾਉਣ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।